ਲਓ ਜੀ, ਯੁਵਰਾਜ ਸਿੱਧੂ ਦੇ ਸਿਹਰੇ ਬੰਨ੍ਹੇ ਜਾ ਰਹੇ ਆ ਜੀ। ਸੋ ਮਾਤਾ ਵੱਲੋਂ ਮੂੰਹ ਮਿੱਠਾ ਕਰਾਇਆ ਜਾ ਰਿਹਾ, ਨਾਲ ਹੀ 11-11 ਹਜ਼ਾਰ ਰੁਪਈਆ ਸ਼ਗਨ ਦਿੱਤਾ ਜਾ ਰਿਹਾ।
ਇਕੱਠੀਆਂ ਹੋਈਆਂ ਭੂਆ ਚਾਚੀਆਂ ਤਾਈਆਂ, ਮੈਂ ਤੇਰੇ ਸਿਹਰੇ ਬੰਨ੍ਹਾਵਣ ਆਈਆਂ। ਇਕੱਠੀਆਂ ਹੋਈਆਂ ਮਾਮੀਆਂ ਮਾਸੀਆਂ ਤਾਈਆਂ, ਮੈਂ ਤੇਰੇ ਸਿਹਰੇ ਬੰਨ੍ਹਾਵਣ ਆਈਆਂ।
ਓਏ ਹੋਏ ਹੋਏ, ਲੈ ਫਿਰ ਅੱਜ ਅਸੀਂ ਛੋਟੇ ਸਿੱਧੂ ਨੂੰ ਆਪਦੇ ਵਿਆਹ ਤੇ ਸੱਦ ਲਿਆ। ਇਹ ਬੇਬੇ ਤੁਸੀਂ ਤਾਂ ਨਹੀਂ ਲਗਾਏ ਮੈਨੂੰ ਵਿਆਹ ਤੇ? ਇਹ ਮਾੜੀ ਕੀਤੀ ਇਹਨਾਂ ਨੇ, ਆਪਦੇ ਵਿਆਹ ਤੇ ਨਹੀਂ ਸੱਦਿਆ ਮੈਨੂੰ।
ਇਹ ਆ ਗਿਆ ਵਿਆਹ ਤੇ।
ਅੱਜ ਸਾਡਾ ਵਿਆਹ ਮੇਰਾ ਤੇ ਮਨਪ੍ਰੀਤ ਦਾ, ਅੱਜ ਅਸੀਂ ਕਾਕੇ ਨੂੰ ਨਾਲ ਵਿਆਹ ਵਿਖਾਉਣਾ ਆਪਦਾ। ਠੀਕ ਆ। ਸੋ ਅੱਜ ਕਾਕਾ ਵੀ ਸਾਡਾ 21 ਦਿਨਾਂ ਦਾ ਹੋ ਗਿਆ। ਸੋ ਅੱਜ ਸਾਡਾ ਮੈਰਿਜ ਵੀ ਹੈਗੀ ਆ। ਹੈਲੋ ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਵਾਲੀ ਵੀਡੀਓ ਕਰਦੇ ਹਾਂ ਸਟਾਰਟ। ਤੇ ਅੱਜ ਆਪਣੇ ਸਿਹਰੇ ਬੰਨ੍ਹਣੇ ਨੇ, ਸ਼ਰੀਂਹ ਬੱਝਣੇ ਬਾਹਰ ਦੇ ਵਿੱਚ। ਕੱਲ੍ਹ ਵਾਲੀ ਵੀਡੀਓ ਥੋੜ੍ਹੀ ਲੰਬੀ ਹੋ ਗਈ ਸੀ, ਸੋ ਇਸੇ ਕਰਕੇ ਉਹਦੇ ਵਿੱਚ ਪ੍ਰੋਪਰ ਵੀਡੀਓ ਨਹੀਂ ਬਣੀ ਗੀ। ਸੋ ਹੁਣ ਅੱਜ ਆਪਣਾ ਸਿਹਰੇ ਬੱਝਣੇ ਨੇ। ਸੋ ਅੱਜ ਇੱਕ ਹੋਰ ਖੁਸ਼ੀ ਵਾਲੀ ਗੱਲ ਬਹੁਤ ਹੈਗੀ ਆ, ਤੇ ਅੱਜ ਹੈਗੀ ਆ ਜੀ ਸਾਡੀ ਮੈਰਿਜ ਐਨੀਵਰਸਰੀ। ਠੀਕ ਆ, ਅੱਜ ਦੇ ਦਿਨ ਮੇਰਾ ਵਿਆਹ ਹੋਇਆ ਸੀਗਾ। ਤੇ ਦੂਸਰੀ ਖੁਸ਼ੀ ਵਾਲੀ ਗੱਲ ਇਹ ਆ ਕਿ ਵਿਆਹ ਵਾਲੇ ਦਿਨ ਹੀ ਆਪਣਾ ਯੁਵਰਾਜ ਸਿੱਧੂ 21 ਦਿਨਾਂ ਦਾ ਹੋ ਗਿਆ। ਸੋ ਅੱਜ 21 ਵੀ ਆ, ਤੇ ਮੰਨ ਕੇ 21 ਦਿਨਾਂ ਤੇ ਸਿਹਰੇ ਬੰਨ੍ਹਣ ਲੱਗੇ ਆ ਆਪਾਂ ਉਹਦੇ। ਤੇ ਅੱਜ ਸਾਡੀ ਮੈਰਿਜ ਐਨੀਵਰਸਰੀ ਵੀ ਆ। ਤੇ ਬਹੁਤ ਜਲਦੀ ਯੁਵਰਾਜ, ਨਾਨਾ ਨਾਨੀ ਐਂਡ ਮਨਪ੍ਰੀਤ ਸੋ ਪਹੁੰਚਣ ਵਾਲੇ ਆ। ਸੋ ਜਦੋਂ ਉਹ ਆ ਗਏ ਫਿਰ ਆਪਾਂ ਸਿਹਰੇ ਬੰਨਾਂਗੇ। ਤੇ ਸਾਰੇ ਰਿਸ਼ਤੇਦਾਰ ਆਉਣ ਲੱਗ ਗਏ ਆ ਸਾਰੇ ਜਾਣੇ, ਹਨਾ, ਕਿ ਸਿਹਰੇ ਬਣਾ ਕੇ ਰੱਖ ਲਏ ਸੀ ਪਿਛਲੀ ਵੀਡੀਓ ਦੇ ਵਿੱਚ। ਸੋ ਪ੍ਰਸ਼ਾਦ ਵਗੈਰਾ ਵੰਡਿਆ ਗਿਆ ਸਾਰੇ, ਹਨਾ, ਕੜਾਹ ਵੰਡਿਆ ਗਿਆ ਪਿੰਡ ਦੇ ਵਿੱਚ। ਤੇ ਹੁਣ ਸਿਹਰੇ ਰਹਿ ਗਏ ਆ, ਸਿਹਰੇ ਬੰਨ੍ਹਣੇ ਨੇ ਆਪਾਂ। ਠੀਕ ਆ, ਤੇ ਸਾਰੇ ਜਾਣੇ ਵੀਡੀਓ ਕਰਿਓ ਕੰਟੀਨਿਊ। ਸੋ ਮਨਪ੍ਰੀਤ ਵੀ ਆਉਂਦੀ ਆ, ਮਨਪ੍ਰੀਤ ਨੂੰ ਮਿਲਾਉਣੇ ਆ। ਤੇ ਛੋਟਾ ਸਿੱਧੂ ਵੀ ਪਹੁੰਚਣ ਵਾਲਾ ਆਪਦੇ ਦਾਦਕਾ ਪਰਿਵਾਰ ਦੇ ਵਿੱਚ। ਹੁਣ ਮਨਪ੍ਰੀਤ ਇੱਥੇ ਆਪਣੇ ਕੋਲ ਹੀ ਰਹੂਗੀ। ਸੋ 10 ਕੁ ਦਿਨ ਉੱਥੇ ਉਹ ਲਾ ਆਈ ਹੈ, ਕਿਉਂਕਿ ਥੋੜ੍ਹਾ ਬੁਟੀਕ ਦਾ ਵੀ ਥੋੜ੍ਹਾ ਜਿਹਾ ਔਖਾ ਹੋਇਆ ਪਿਆ ਸੀ ਕੰਮ, ਬੁਟੀਕ ਦਾ ਵੀ ਥੋੜ੍ਹਾ ਕੰਮ ਕਰਨ ਵਾਲੇ ਪਏ ਸੀਗੇ। ਤੇ ਮੈਨੂੰ ਤਾਂ ਪਤਾ ਨਹੀਂ ਲੱਗਦਾ ਸੀ ਕਿਹਦਾ ਕੰਮ ਕਿੱਦਾਂ ਕਰਨਾ ਨਾ, ਆਪ ਨੂੰ ਔੜਦੀ ਨਹੀਂ ਕਿਉਂਕਿ ਉਹਦਾ ਕੰਮ ਦਾ ਉਹਨੂੰ ਪਤਾ। ਠੀਕ ਆ, ਸੋ ਮਿਲਾਉਣੇ ਤੁਹਾਨੂੰ ਸਾਰੇ ਰਿਸ਼ਤੇਦਾਰਾਂ ਦੇ ਨਾਲ। ਬਾਹਲਾ ਲੰਬਾ ਵਲੌਗ ਨਹੀਂ ਕਰਨਾ ਆਪਾਂ, ਫਿਰ ਜਦੋਂ ਜ਼ਿਆਦਾ ਗੱਲਾਂ 'ਚ ਪੈ ਜਾਂਦੇ ਆ ਤੇ ਫਿਰ ਵਲੌਗ ਲੰਬਾ ਹੋ ਜਾਂਦਾ। ਠੀਕ ਆ, ਤੇ ਆਓ ਫਿਰ ਬੰਨ੍ਹਦੇ ਆ ਸਿਹਰੇ ਤੇ ਨਾਲੇ ਮਿਲਦੇ ਆ ਸਾਰੇ ਰਿਸ਼ਤੇਦਾਰਾਂ ਨੂੰ। ਤੇ ਮਨਪ੍ਰੀਤ ਹੋਣਾਂ ਦੀ ਵੇਟ ਹੁੰਦੀ ਆ, ਉਹ ਵੀ ਆਉਂਦੇ ਪਏ ਆ। ਠੀਕ ਆ, ਆ ਜਾਓ ਫਿਰ। ਲਓ ਵੀ ਰਿਸ਼ਤੇਦਾਰ ਸਾਰੇ ਪਹੁੰਚ ਚੁੱਕੇ ਆ। ਤੇ ਫੋਟੋ ਤੇਰੀ ਕਿਹੜਾ ਸੋਹਣੀ ਆਉਣੀ ਹੈ, ਖਿਚਾ ਲਾ।
ਐਸ਼ ਦਾ ਵੀਰ ਆਇਆ, ਐਸ਼ ਸਾਰਿਆਂ ਨੂੰ ਸੱਦੀ ਜਾਂਦੀ ਵੀ ਛੇਤੀ ਆ ਜਾਓ। ਉਧਰ ਗੱਡੀ ਆ ਚੁੱਕੀ ਆ। ਇਹ ਸਾਰਿਆਂ ਨੂੰ ਆਵਾਜ਼ਾਂ ਮਾਰ ਮਾਰ ਕੇ ਸੱਦਦੀ ਆ ਵੀ ਆ ਗਏ।
ਵੀਰ ਸਾਈਡ ਤੇ ਰਿਹਾ ਜੋ।
ਹਾਂ ਹਾਂ।
ਨਹੀਂ, ਅਸੀਂ ਦੇਖਿਆ ਨਹੀਂ, ਮੈਂ ਨਹੀਂ ਆਈ।
ਐਸ਼, ਵੀਰਾ ਕਿੱਥੇ ਆ? ਵੀਰਾ, ਵੀਰਾ ਆ ਗਿਆ। ਹੂੰ ਪਹਿਲਾਂ ਸਾਰੇ ਜਣੇ ਵਿਸ਼ ਕਰਦੇ ਆ ਮਨਪ੍ਰੀਤ ਨੂੰ, ਸਾਰੇ ਜਣੇ ਕਰਿਓ Happy Marriage Anniversary. ਐਸ਼, ਐਸ਼ ਵਿੱਚੋਂ ਕੱਢ ਤੇ।
ਇੱਕ minute.
Happy marriage anniversary.
ਤੁਹਾਡੀ ਐਨੀਵਰਸਰੀ ਹੈ?
Happy marriage anniversary ਆ ਗਿਆ ਚੇਤਾ ਇਹਨਾਂ ਨੂੰ
ਯਾਰ ਨਹੀਂ ਲੱਗਦਾ।
ਲਓ ਜੀ, ਅੱਜ ਦਿਨ ਸਾਡਾ ਵਿਆਹ ਵੀ ਹੋਇਆ ਸੀ, ਅੱਜ ਦਿਨ ਸਾਡਾ ਕਾਕਾ ਵੀ 21 ਦਿਨਾਂ ਦਾ ਹੋ ਗਿਆ। ਸਤਿ ਸ਼੍ਰੀ ਅਕਾਲ ਡੈਡੀ। Thank you.
Marriage anniversary ਕਿਸੇ ਨੂੰ ਚੇਤੇ ਨਹੀਂ।
Marriage anniversary ਕਹਿੰਦੇ ਚੇਤੇ ਸਿਰੇ ਜੀ, ਸਾਰੇ ਸਿਰੇ ਜੀ ਬਿਜੀ ਹੋਏ ਪਏ ਆ। ਸਤਿ ਸ਼੍ਰੀ ਅਕਾਲ ਮਾਸੀ। ਲਓ ਜੀ, ਭੂਆ ਕੇ ਵੀ ਆ ਗਏ ਆਪਣੇ। ਮੇਨ ਸਾਡੇ ਬੰਦੇ ਲੇਟ ਹੋਏ ਫਿਰਦੇ ਆ। ਕਿਵੇਂ ਆ?
ਅਸੀਂ ਤਾਂ ਕਿਹਾ ਬਾਂਧ ਤੇ।
ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਬੀ। ਠੀਕ ਆ ਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਅੱਛਾ ਜੀ, ਡਬਲ ਕੰਮ ਹੋਇਆ ਹੈ।
ਸਤਿ ਸ਼੍ਰੀ ਅਕਾਲ।
ਮੈਂ ਫੜਾ ਜੀ, ਫੜੀ ਲਿਆਓ ਜੀ। ਅੱਛਾ, ਬੜਾ ਫਿਕਰ ਆ ਤੈਨੂੰ, ਧਿਆਨ ਨਾਲ ਕਹਿੰਦੀ। ਓਏ ਹੋਏ ਹੋਏ, ਲੈ ਫਿਰ ਅੱਜ ਅਸੀਂ ਛੋਟੇ ਸਿੱਧੂ ਨੂੰ ਆਪਦੇ ਵਿਆਹ ਤੇ ਸੱਦ ਲਿਆ। ਇਹ ਬੇਬੇ ਤੁਸੀਂ ਤਾਂ ਨਹੀਂ ਲਗਾਏ ਮੈਨੂੰ ਵਿਆਹ ਤੇ? ਇਹ ਮਾੜੀ ਕੀਤੀ ਇਹਨਾਂ ਨੇ, ਆਪਦੇ ਵਿਆਹ ਤੇ ਨਹੀਂ ਸੱਦਿਆ ਮੈਨੂੰ।
ਇਹ ਆ ਗਿਆ ਵਿਆਹ ਤੇ।
ਅੱਜ ਸਾਡਾ ਵਿਆਹ ਮੇਰਾ ਤੇ ਮਨਪ੍ਰੀਤ ਦਾ। ਅੱਜ ਅਸੀਂ ਕਾਕੇ ਨੂੰ ਨਾਲ ਵਿਆਹ ਹੋਣਾ ਉਹਦਾ, ਠੀਕ ਆ। ਸੋ ਅੱਜ ਕਾਕਾ ਵੀ ਸਾਡਾ 21 ਦਿਨਾਂ ਦਾ ਹੋ ਗਿਆ। ਸੋ ਅੱਜ ਸਾਡਾ ਮੈਰਿਜ ਵੀ ਹੈਗੀ ਆ। ਹੈਲੋ, ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ।
ਹੋਰ?
ਬਹੁਤ ਟਾਈਮ ਪਿਆ ਨਾ ਵੀ ਤੇਰੀ।
ਓਏ ਹੱਸੀ ਜਾਂਦਾ ਏ, ਹੱਸੀ ਜਾਂਦਾ ਏ, ਹੱਸੀ ਜਾਂਦਾ ਗੱਲਾਂ ਹੀ। ਅੱਲਾ।
ਓਏ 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 ਮਨ, ਬੀਬੀ ਆਇਆ ਆਪਣਾ, ਬੀਬੀ ਆ ਗਿਆ।
ਐਸ਼ ਕਿੱਥੇ ਆ? ਐਸ਼ ਤਾਂ ਵਿਚਾਰੀ ਕਦੋਂ ਦੀ, ਐਸ਼ ਕਦੋਂ ਦੀ ਡਿੱਕੀ ਜਾਂਦੀ ਆ। ਆਇਆ ਵੀ ਇਹਨੂੰ ਆਏ, ਮੈਨੂੰ ਨਹੀਂ ਦੀਂਦਾ। ਇਹਨੂੰ ਵਿਖਾ।
ਉਹ ਆਂਦੀ ਹੋਣੀ, ਮੈਂ ਤਾਂ ਤੌਲ ਗਈ ਦੀਂਦਾ।
ਇਹਨੂੰ ਦਿਖਾ। ਹਾਂ, ਦੇਖ ਲੈ, ਨਿੱਕਾ ਕਾਕਾ ਨਾ, ਅਸੀਂ ਵੀ ਲੈ ਜਾਂਦਾ ਵੀਰ ਅੱਜ।
ਚਲੋ ਵੀ ਲੰਘ ਚੱਲੋ, ਫੜੋ ਉਹਨੇ ਵਿਚਾਰੇ ਨੂੰ ਉੱਥੇ ਖੜਾ ਲਿਆ। ਚੱਲੋ। ਲੱਗਦਾ ਨਹੀਂ ਰਾਤ ਵਿੱਚ।
ਐਸ ਤਾਂ ਨਾ ਉਧਰ ਨੂੰ ਤੁਰੀ ਜਾਂਦੀ ਸੀਗੀ।
ਤਾਈ ਦੋਹੇ ਤਾਂ ਗਾਉਂਦੀ ਨਹੀਂ ਆਈ ਤੂੰ।
ਦੋਹੇ ਮੈਂ ਕੀ ਗਾਵਾਂ ਇੱਥੇ ਨਾਲ?
ਤੈਨੂੰ ਕਿਹਾ ਸੀ ਵੀ ਚੱਕ ਮੈਂ ਇਹ ਲਾਈ, ਤੂੰ ਉਹੀ ਕੰਮ ਕੀਤਾ।
ਕਿਹੜਾ ਲਾਵਾਂ ਹੁਣ?
ਉਹੀ ਲਾ ਦੇ ਕੋਈ, ਲਾ ਦੇ ਕੋਈ ਮੂਸੇ ਵਾਲੇ ਦਾ। ਇਹ ਸਾਡੀ ਤਾਈ ਆ, ਦੋਹੇ ਬਹੁਤ ਗਾਉਂਦੀ ਆ। ਇਹ ਚੀਜ਼ਾਂ ਖਤਮ ਹੁੰਦੀਆਂ ਜਾਂਦੀਆਂ, ਆਪਾਂ ਗਵਾਉਣੇ ਆ ਤਾਈ ਤੋਂ ਦੋਹੇ ਅੱਜ, ਹਨਾ?
ਕੋਈ ਨੀ, ਲਾ ਦੂੰ ਦੋਹੇ, ਵਾਧੂ ਲਾ ਦੂੰਗੀ।
ਲਾਏਂਗੀ ਨਾ?
ਹਾਂ, ਮਹਾਰਾਜ ਤੰਦਰੁਸਤੀ ਰੱਖੇ।
ਦੋਹੇ, ਚੋਏ, ਛਿੱਕੇ, ਜਿਹੜੇ ਮਰਜ਼ੀ ਲਾ ਦੀ, ਛਿੱਕੇ ਹੀ ਮਾਰੀ ਦੋਹੇ ਦਾ।
ਚੰਗਾ, ਠੀਕ ਆ।
ਕਿਨੇ ਡੈਡੀ?
ਮਹਾਰਾਜ ਤੇਰੀ ਵੱਡੀ ਸਾਰੀ ਉਮਰ ਕਰੇ।
Thank you.
ਹਾਂ, ਮੈਂ ਤਾਂ ਬਹੁਤ ਸਲਾਹੁਣੀ ਹੁੰਨੀ ਤੈਨੂੰ।
you.
ਵੀ ਉਹਨਾਂ ਦਾ ਪ੍ਰਾਹੁਣਾ ਬਹੁਤ ਸਿਆਣਾ, ਮੈਨੂੰ ਤਾਂ ਹਰ ਵਾਰੀ ਜਦੋਂ ਆਉਂਦਾ 150 ਦੇ ਕੇ ਹੀ ਜਾਂਦਾ।
ਧੰਨਵਾਦ, ਧੰਨਵਾਦ। ਆਏ ਹਾਏ ਹਾਏ, ਅੱਲਾ ਜੀ।
ਕਿਉਂ ਮੈਨੂੰ ਪਤਾ ਵੀਡੀਓ ਦੇ ਵਿੱਚ ਆਉਣਾ ਹੈ।
ਸਹੀ ਗੱਲ ਆ। ਆਏ ਹਾਏ।
ਤੂੰ ਤਾਂ ਦੋਏ ਵੀ ਮੇਰੇ
ਇਹਦੀ ਵੀਡੀਓ ਦੇ ਵਿੱਚ ਆਉਣ ਕੇ ਤਾਂ ਵਡਿਆਈ ਕਰ ਰਹੀ ਹੈ ਕਿ ਮੈਂ ਵਾਕਈ ਵਡਿਆਈ ਦੇ ਕਾਬਲ ਹਾਂ?
ਸਹੁੰ ਲੱਗੇ ਤੇਰੀ, ਨਹੀਂ ਵਾਕਿਆ ਨਹੀਂ, ਸਹੀ ਕਹਿਣੀ ਆ ਤੈਨੂੰ।
ਚੰਗਾ ਪ੍ਰਾਹੁਣਾ।
ਹਾਂ।
ਲੈ ਵੀ ਡੈਡੀ, ਤੁਸੀਂ ਮੁੰਡਾ ਪ੍ਰਾਹੁਣਾ ਵਧੀਆ ਮਿਲ ਗਿਆ ਤੁਹਾਨੂੰ।
ਹਾਂ, ਵਧੀਆ ਪ੍ਰਾਹੁਣਾ ਮਿਲਿਆ ਹਾਂ।
ਕਹਿੰਦੀ ਲਾ ਉਹਨੇ ਕਹਿੰਦੇ ਵੀ ਤੁਸੀਂ ਟਾਈਮ ਨਾਲ ਆ ਜਾਇਓ ਤੇ ਅਸੀਂ ਆ।
ਸਾਰੇ ਰਿਸ਼ਤੇਦਾਰ ਦੋਸਤੋ ਆ ਚੁੱਕੇ ਆ ਤੇ ਬਾਪੂ ਦੇ ਬਾਪੂ ਦੇ ਸਹੁਰੇ ਹੀ ਨਹੀਂ ਪਹੁੰਚੇ।
ਨਹੀਂ ਕਿਹਾ, ਮੈਂ ਕਿਹਾ ਮੈਂ ਨਹੀਂ। ਮੈਂ ਕਿਹਾ ਬਾਈ ਮੈਂ ਆਪਾਂ ਹੁਣ ਨਹੀਂ ਸੱਦਿਆ ਵੀ ਅਗਲੇ ਨੇ ਕਹਿਣਾ ਮਾਪੇ ਮਾਪੇ ਕਿਵੇਂ ਦੱਸਦੇ ਸੱਦਾਂਗੇ। ਮੈਂ ਨਹੀਂ ਕਿਹਾ ਉਹਨਾਂ ਨੂੰ, ਉਹਨਾਂ ਜਾਂਦੇ ਮੁੰਡਾ ਦੇਖਦਾ।
ਮੇਰੀ ਗੱਲ ਤਾਂ ਸੁਣ। ਤੂੰ ਛੱਡ, ਉਧਰ ਤੇ ਗੱਲ ਕਰ ਬਾਪੂ ਦੀ।
ਬਾਪੂ ਨੇ ਕੀ ਕਹਿਣਾ?
ਸਾਰੇ ਰਿਸ਼ਤੇਦਾਰ ਤਾਂ ਆ ਗਏ ਆ ਤੇ ਬਾਪੂ ਦੇ ਸਹੁਰੇ ਨਹੀਂ ਆਏ, ਤੇ ਬਾਪੂ ਗਾਲ ਤੇ ਗਾਲ ਕੱਢੀ ਤੁਰਿਆ ਜਾਂਦਾ ਵੀ ਦੁਬਾਰਾ ਆ ਗਿਆ ਹੈਂ।
ਕਹਿੰਦਾ ਬਾਪੂ ਤਾਂ ਕਿਉਂ ਤੂੰ ਕੀਤਾ?
ਮੈਂ ਕਿਹਾ ਬਾਪੂ ਵੀ ਗਲਤੀ ਤੇਰੀ ਆ, ਤੂੰ ਉੱਥੇ ਜੰਨ ਲੈ ਕੇ ਗਿਆ ਕਿਉਂ? ਹੈਂ ਬਾਪੂ, ਸਹੀ ਆ, ਗਲਤੀ ਤੇਰੀ ਆ ਬਾਪੂ, ਤੂੰ ਉੱਥੇ ਵਿਆਹ ਨਹੀਂ ਕਰਾਉਣਾ ਸੀ, ਰਿਸ਼ਤਾ ਤੈਨੂੰ ਮੈਂ ਕਰਾ ਦੇਣਾ ਸੀ ਵਧੀਆ ਜਿਹਾ। ਹੈਂ ਬਾਪੂ, ਹੁਣ ਇੰਨੇ ਲੋਕ ਜਾਣਦੇ ਆ, ਮੈਂ ਵਧੀਆ ਤੈਨੂੰ ਰਿਸ਼ਤਾ ਕਰਾ ਦੇਣਾ ਸੀ।
ਹਾਂ, ਵਧੀਆ ਕੁੜੀ ਭਾਲ ਲੈਣੀ ਸੀ।
ਤਲਵੰਡੀ ਭਾਈ ਤੇ ਨਰੋਈ ਬਾਈ।
ਮੈਂ ਕੁੜੀ ਹੋਈ ਭਾਲਣੀ ਹੈ।
ਕੀ ਕਹਿੰਦਾ ਨਰੋਈ ਵਾਲੀ ਸੀ, ਤਲਵੰਡੀ ਵਾਲੀ ਸੀ।
ਹਾਂ, ਸਹੀ ਆ।
ਤਲਵੰਡੀ ਵਾਲੀ ਸੀ ਕਹਿੰਦਾ।
ਤਲਵੰਡੀ ਭਾਈ ਵਾਲੀ ਜੀ ਛੱਡ ਕੇ ਤਾਂ ਇਹਨੇ ਮੇਰੇ ਨਾਲ ਰਿਸ਼ਤਾ ਕਰਾਇਆ, ਕਹਿੰਦਾ ਇਹਦੇ ਨਾਲ ਹੀ ਕਰਾਉਣਾ।
ਹੂੰ
ਉਹ ਇਹ ਕਹਿੰਦਾ ਇੱਧਰ ਦਾ ਇਲਾਕਾ ਚੰਗਾ ਬਾਈ ਹੈ ਨਾ।
ਉਹ ਨਰੋਈ ਜ਼ਿਆਦੇ ਸੀ, ਉਹਨੇ ਨਿੱਕੀ ਜਿਹੀ ਲੱਭੀ। ਹੁਣ ਇਹ ਨਹੀਂ ਨਾ ਪਤਾ ਵੀ ਹਨਾ ਮੁਸੀਬਤ ਬਾਪੂ ਕੋਲ ਜਿੰਨੀ ਨਿੱਕੀ ਉਨੀ ਚੰਗੀ ਹੁੰਦੀ ਆ। ਇਹ ਫਿਰ ਨਿੱਕੀ ਜਿਹੀ ਲੈ ਵਿਆਹ ਕੇ। ਕੌਣ ਕਹਿੰਦਾ ਇਹ ਛੈਣੀ ਪਾ ਨਿੱਕੀ ਜਿਹੀ ਹੁੰਦੀ, ਗਾਡਰ ਵੱਢ ਦਿੰਦੀ ਨਾ।
ਨਹੀਂ, ਨਿੱਕੀ ਨਿੱਕੀ ਵੇਖ ਲਾ ਵੀ ਮੈਂ ਆਪਦਾ ਸਫ਼ਰ ਪੂਰਾ ਕਰ ਲਿਆ ਹਨਾ ਬਈ। ਹਾਂ,
ਲੈ ਲੈ ਕੰਮ ਲੈ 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 ਲੈ, ਤੂੰ ਤਾਂ ਬਾਪੂ ਹੰਭਾਤਾ ਬੇਬੇ, ਤੂੰ ਸਫ਼ਰ ਪੂਰਾ ਕਦਾ ਕੀਤਾ?
ਹੁਣ ਬਾਪੂ ਮੇਰੇ ਵੱਲ ਵੇਖ ਵੇਖ ਚੀਚੀਆਂ ਲੈਂਦਾ।
ਤੇ ਜੋ ਹੰਭਾਇਆ ਤੂੰ ਕਚੀਚੀਆਂ ਤੇਰੇ ਤੇ ਲੈਣੀਆਂ ਹੈਂ, ਕਚੀਚੀਆਂ ਕੀ ਤੇ ਲਵੇ ਹੁਣ ਤੇਰੇ ਤੇ ਲੈਣੀਆਂ ਹੁਣ।
ਹਾਂ, ਜਿਹੜਾ ਕੋਈ ਗੁੱਸਾ ਮੇਰੇ ਤੇ ਕੱਢ ਦਿੰਦਾ ਵੀ ਹੁਣ ਮੇਰੇ ਤਾਂ ਵੱਸ ਦੀ ਗੱਲ ਨਹੀਂ ਹਨਾ।
ਡੈਡੀ ਨੂੰ ਬਿੰਦੇ ਕੱਟੇ ਆਈ ਦਵਾਈ ਲਈ।
ਰੋਟੀ ਕਹਿ ਦੇ ਦਿੰਦੀ ਨਹੀਂ, ਕੀ ਕਹੂਗਾ, ਦਵਾਈ ਬੰਦੇ ਢਿੱਡੇ ਲੈ ਕੇ ਆ ਜਾਂਦੀ ਹੈ।
ਹਾਂ, ਕਹਿੰਦਾ ਮੈਂ ਦਿਨ 8 ਵੇਖਣੇ ਆ, ਮੈਂ ਰੋਟੀ ਖਾਣ ਲੱਗ ਗਿਆ।
ਹਾਂ ਠੀਕ।
ਅੱਜ ਤਾਂ ਆਪ ਗਿਆ ਵਾ, ਇੱਕ ਹਫ਼ਤਾ ਦੇਖਣਾ ਹੋਰ।
ਬਸ ਇੱਕ ਹਫ਼ਤਾ ਆਪਾਂ ਫਿਰ ਜਾ ਕੇ ਹੁਣ ਜਮਾਂ।
ਆਉਂਦੀਆਂ।
ਹੋਈਆਂ ਮਾਮੀਆਂ ਮਾਸੀਆਂ ਤਾਈਆਂ, ਮੈਂ ਤੇਰੇ ਸਿਹਰੇ ਬਣਾਵਣ ਆਈਆਂ।
ਹਾਂਜੀ ਦੋਸਤੋ, ਘਰ ਦੇ ਵਿੱਚ ਸ਼ਰੀਂਹ ਬੰਨ੍ਹਣ ਦੀ ਇਹ ਰਸਮ ਹੋਣ ਲੱਗੀ ਆ। ਸੋ ਸਾਰੇ ਰਿਸ਼ਤੇਦਾਰ ਸਾਕ ਸੰਬੰਧੀ ਪਹੁੰਚ ਚੁੱਕੇ ਆ ਤੇ ਭਾਬੀਆਂ ਵੱਲੋਂ ਸਿਰ ਦੇ ਉੱਪਰ ਸਿਹਰੇ ਚੱਕੇ ਜਾ ਰਹੇ ਆ। ਜਿੰਨੀਆਂ ਮੇਰੀਆਂ ਭਾਬੀਆਂ ਨੇ ਸਾਰੀਆਂ ਸਿਹਰੇ ਵਾਲੇ ਟੋਕਰੇ ਚੱਕ ਰਹੀਆਂ ਨੇ ਤੇ ਆਪਣੇ ਸਿਹਰੇ ਬੱਝਣੇ ਆ ਚਾਰਾਂ ਘਰਾਂ ਦੇ ਵਿੱਚ, ਤੇ ਚਾਰਾਂ ਘਰਾਂ ਦੇ ਵਿੱਚ ਸਿਹਰੇ ਬੰਨ੍ਹਣੇ ਨੇ। ਸੋ ਸਾਰੇ ਜਾਣੇ ਇਕੱਠੇ ਹੋਏ ਨੇ, ਬੜਾ ਖੁਸ਼ੀ ਦਾ ਮਾਹੌਲ ਆ ਘਰ ਦੇ ਵਿੱਚ। ਤੇ ਬੇਬੇ ਵੱਲੋਂ ਕਿ ਜਿਹੜੀਆਂ ਭਾਬੀਆਂ ਸਿਹਰੇ ਬੰਨ੍ਹਣ ਵਾਸਤੇ ਟੋਕਰੇ ਚੱਕੇ ਆ, ਉਹਨਾਂ ਦਾ ਮੂੰਹ ਮਿੱਠਾ ਕਰਵਾ ਰਹੇ ਨੇ ਤੇ ਨਾਲ ਦੀ ਨਾਲ ਉਹਨਾਂ ਨੂੰ ਸ਼ਗਨ ਦੇ ਰਹੇ ਨੇ, ਤੇ ਕਿਉਂਕਿ ਕਰਮਾਂ ਨਾਲ ਇਹ ਦਿਨ ਮਿਲਦੇ ਨੇ ਹੈ ਨਾ। ਸੋ ਸਾਰਿਆਂ ਨੂੰ ਬੜਾ ਚਾਅ, ਸਾਰੇ ਗਾ ਰਹੇ ਨੇ, ਲੇਡੀਜ਼ ਗਾ ਰਹੀਆਂ ਨੇ ਹੈ ਨਾ। ਸੋ ਪੂਰਾ ਮਾਹੌਲ, ਆਂਢ ਗੁਆਂਢ ਸਾਰਾ ਇਕੱਠਾ ਹੋਇਆ, ਕਿਉਂਕਿ ਵਧੀਆ ਲੱਗਦਾ ਕਿ ਜਦੋਂ ਆਪਾਂ ਹੈ ਨਾ ਖੁਸ਼ੀ ਦੇ ਮੌਕੇ ਸਾਰੇ ਜਦੋਂ ਇਕੱਠੇ ਹੁੰਦੇ ਹਾਂ ਤਾਂ ਬੜਾ ਮਜ਼ਾ ਆਉਂਦਾ ਇਸ ਚੀਜ਼ ਦਾ। ਲਓ ਜੀ,
ਬਣੀ।
ਠੀਕ ਹੈ।
ਕੋਠੇ ਤੇ, ਕੋਠੇ ਤੇ।
ਲਓ ਜੀ, ਯੁਵਰਾਜ ਸਿੱਧੂ ਦੇ ਸਿਹਰੇ ਬੰਨੇ ਜਾ ਰਹੇ ਆ ਜੀ। ਸੋ ਮਾਤਾ ਵੱਲੋਂ ਮੂੰਹ ਮਿੱਠਾ ਕਰਾਇਆ ਜਾ ਰਿਹਾ, ਨਾਲ ਹੀ 11-11 ਹਜ਼ਾਰ ਰੁਪਈਆ ਸ਼ਗਨ ਦਿੱਤਾ ਜਾ ਰਿਹਾ।
ਉਹ ਵੀ ਦੱਸੀ ਉਹ ਪ੍ਰੋਗਰਾਮ ਆ ਤਾਂ
ਮੈਂ ਪ੍ਰਭਾਵ ਪਾ ਕੇ ਕਿਹੜਾ ਪਤਾ ਲੱਗਦਾ ਦੂਰੋਂ। ਲਓ ਜੀ।
ਕਰਨਾ ਕਹਿੰਦੀ ਹੁਣ 11 ਦੇਣਗੇ ਤਾਂ ਲੈਣੇ ਆ ਦੋ ਸੱਟ।
ਇਹ ਦਿਖਾਉਂਦੀ ਸੀ, ਮੈਂ ਕਿਹਾ 11,000।
ਨੇੜੇ ਆਏ ਕਲਕ ਘੁਮਾ ਦੇ ਸਾਰਿਆਂ ਤੇ।
ਇਹਨੇ ਕਿਹਾ ਵੀ ਐਡਾ ਕਿਹੜਾ ਹੋਇਆ ਵੀ ਜਿਹੜਾ ਇੰਨੇ ਦੀ 1100 ਹਜ਼ਾਰ ਬਣ।
ਨਹੀਂ, ਮੈਂ
ਸਟਾਪ।
ਇਕੱਠੀਆਂ ਹੋਈਆਂ ਭੂਆ ਚਾਚੀਆਂ ਤਾਈਆਂ, ਮੈਂ ਤੇਰੇ ਸਿਹਰੇ ਬਣਾਵਣ ਆਈਆਂ। ਇਕੱਠੀਆਂ ਹੋਈਆਂ ਮਾਮੀਆਂ ਮਾਸੀਆਂ ਤਾਈਆਂ, ਮੈਂ ਤੇਰੇ ਸਿਹਰੇ ਬਣਾਵਣ ਆਈਆਂ। ਆਈਆਂ ਭੂਆ ਦਾਦੀਆਂ ਦਾਈਆਂ, ਮੈਂ ਤੇਰੇ ਸਿਹਰੇ ਬਣਾਵਣ ਆਈਆਂ। ਹੋਈਆਂ ਭੂਆ ਚਾਚੀਆਂ ਤਾਈਆਂ, ਮੈਂ ਤੇਰੇ ਸਿਹਰੇ ਬਣਾਵਣ ਆਈਆਂ।
ਹੋਈਆਂ ਭਾਬੀਆਂ।
ਇਕੱਠੀਆਂ ਹੋਈਆਂ ਭੈਣਾਂ ਭਾਬੀਆਂ ਤਾਈਆਂ, ਮੈਂ ਤੇਰੇ ਸਿਹਰੇ ਬਣਾਵਣ ਆਈਆਂ। ਹਾਂ।
ਲਓ ਜੀ, ਸ਼ਰੀਂਹ ਬੰਨ੍ਹਣ ਵਾਸਤੇ ਸਾਰੇ ਤਿਆਰ ਖੜ੍ਹੇ ਨੇ। ਸੋ ਅਲੱਗ-ਅਲੱਗ ਏਰੀਏ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਨਾਮ ਦਿੱਤੇ ਗਏ ਨੇ। ਕੋਈ ਸ਼ਰੀਂਹ ਬੰਨ੍ਹਣਾ ਕਹਿੰਦਾ, ਕੋਈ ਸਿਹਰੇ ਬੰਨ੍ਹਣਾ ਕਹਿੰਦਾ। ਸਾਡੇ ਏਰੀਏ ਮੋਗੇ ਜ਼ਿਲ੍ਹੇ ਦੇ ਵਿੱਚ ਆਪਾਂ ਸਿਹਰੇ ਬੰਨ੍ਹਣੇ ਕਹਿੰਦੇ ਹਾਂ ਜ਼ਿਆਦਾ। ਲਓ ਜੀ, ਸਿਹਰੇ ਬੱਝ ਚੁੱਕੇ ਨੇ, ਸ਼ਰੀਂਹ ਬੱਝ ਚੁੱਕੇ ਨੇ ਜਾਂ ਨਿੰਮ ਬੱਝ ਚੁੱਕੀ ਆ, ਆਪਾਂ ਨਿੰਮ ਵੀ ਕਹਿ ਸਕਦੇ ਹਾਂ। ਅਤੇ ਦੱਸਿਓ ਕਮੈਂਟ ਕਰਕੇ ਕਿ ਘਰ ਕਿੱਦਾਂ ਲੱਗਦਾ ਆਪਣਾ ਨਾ, ਰੌਣਕ ਲੱਗ ਗਈ। ਸੋ ਇਸ ਦਿਨ ਦਾ ਬੇਸਬਰੀ ਨਾਲ ਇੰਤਜ਼ਾਰ ਸੀ। ਜਦੋਂ ਇਹ ਕੌਲੇ ਬਣਾਏ ਗਏ ਸੀ ਨਾ, ਤੇ ਇਹਨਾਂ ਉੱਤੇ ਜਿਹੜੀਆਂ ਵਿੱਚ ਲੱਗੀਆਂ ਹੋਈਆਂ ਪਾਈਪਾਂ, ਉਹ ਦਾਦੇ ਨੇ ਕਹਿ ਕੇ ਲਵਾਈਆਂ ਸੀਗੀਆਂ ਯੁਵਰਾਜ ਦੇ ਨੇ ਕਿ ਵੀ ਇਹ ਆਪਾਂ ਲਾਉਣੀਆਂ ਪਹਿਲਾਂ ਵੀ ਕਿਸੇ ਟਾਈਮ ਆਪਾਂ ਜਦੋਂ ਸਿਹਰੇ ਬੰਨਾਂਗੇ ਤਾਂ ਫਿਰ ਉਹ ਕਾਹਤੇ ਬੰਨਾਂਗੇ। ਸੋ ਇਹ ਪੈਪ ਉਦੋਂ ਲਾਏ ਸੀਗੇ। ਸੋ ਇੰਨੇ ਸਾਲਾਂ ਬਾਅਦ ਅੱਜ ਪਾਈਪਾਂ ਦੀ ਵਾਰੀ ਆ ਗਈ। ਸੋ ਸਿਹਰੇ ਬੰਨ੍ਹਣ ਵਾਸਤੇ ਉੱਤੇ ਸਿਹਰੇ ਬੱਝ ਚੁੱਕੇ ਆ, ਸ਼ਰੀਂਹ ਬੱਝ ਚੁੱਕੇ ਆ। ਸੋ ਜਿਨ੍ਹਾਂ ਨੇ ਸ਼ਰੀਂਹ ਬੰਨ੍ਹਿਆ ਸੀ ਮੁੰਡਿਆਂ ਨੇ, ਉਹਨਾਂ ਨੂੰ ਸ਼ਗਨ ਤੇ ਮੂੰਹ ਮਿੱਠਾ ਕਰਾਇਆ ਜਾ ਰਿਹਾ ਉਹਨਾਂ ਦਾ। ਸੋ ਬੇਬੇ ਨੂੰ ਆਇਆਂ ਕੋਈ ਰਹਿ ਨਾ ਜਾਵੇ। ਕਰਨ ਪ੍ਰੋਗਰਾਮ ਯਾਦ ਆ ਗਿਆ ਨਾ।
ਕਾਕੇ ਜ਼ਿਆਦੇ ਪਾਏ ਜ਼ਿਆਦੇ।
ਸੀਰਾ ਨਾਲੋਂ ਲੇਟ ਹੋ ਗਿਆ ਹੈ, ਸੀਰਾ ਨਾਲ ਲੇਟ ਹੋ ਗਿਆ ਤੂੰ।
ਚੱਲੇ ਆ ਜਾ।
ਲਓ ਦੋਸਤੋ, ਹੁਣ ਚਾਚਾ ਜੀ ਦੇ ਘਰ ਸਿਹਰੇ ਬੰਨੇ ਜਾ ਰਹੇ ਆ।
ਵਿਆਹ ਨੂੰ ਕਿੰਨੇ ਵਾਰੀ ਜਾਂ ਇੱਥੇ ਮੰਜਾ ਡਾ ਲੈਣਾ।
ਨਹੀਂ, ਜਦੋਂ ਵਿਆਹ ਆਇਆ ਨਾ ਜਿੰਮ ਕਵਾਂਗੇ, ਜਿੰਮ ਲਿਆਓ ਤਾਂ ਚੜਾਂਗੇ ਬੁੱਢੇ ਬੁੱਢੇ।
ਚੱਲ ਬਸ, ਪਹਿਲੇ ਇੱਧਰ ਗੰਢ ਤੇ ਲਾ। ਕੀ ਨਾਮ ਪਿੰਦੇ ਤੇਰੇ?
ਲਾ ਉਹ ਮੇਨ ਬੰਦਾ ਤਾਂ ਥੱਲੇ ਹੀ ਰਹਿ ਗਿਆ।
ਦੇਖੀ ਚੜਦੀ ਆਈ ਤਾਂ।
ਨਹੀਂ ਨਹੀਂ, ਚੜ ਜੂਗੀ ਇਹ ਤਾਂ। ਅੱਜ ਭਲਾ ਦੀ ਕਰ।
ਹਾਂ, ਸੁਖਵਿੰਦਰ ਕੁੜੀਏ ਗੁੜ ਦੀ ਰੋੜੀ ਜਾਦੇ ਬੱਤੇ ਦੁੱਧ ਬਜ਼ਾਰੋਂ।
ਉਹ ਆ ਗਈ ਫੇਰ ਉਹੀ ਤੇਰੀ।
ਅਸੀਂ ਕਿਹੜਾ ਨਿੱਤ ਆਉਣਾ, ਤੇਰੇ ਤੇਰੇ ਬਣਾਵਣ ਆਈਆਂ, ਅਸੀਂ ਕਿਹੜਾ ਨਿੱਤ ਆਉਣਾ। ਸਾਡੇ ਆਉਂਦਿਆਂ ਦੇ ਸ਼ਗਨ ਮਨਾਵੇ ਨੀ, ਅਸੀਂ ਕਿਹੜਾ ਨਿੱਤ ਆਉਣਾ। ਅੱਜ ਦਾ ਦਿਨ ਸ਼ਗਨਾਂ ਨਾਲ ਮਨਾ ਲਾ, ਅਸੀਂ ਕਿਹੜਾ ਨਿੱਤ ਆਉਣਾ।
ਦੀਦੀ ਚਲੇ।
ਅੱਜ ਦਾ ਦਿਨ ਸ਼ਗਨਾਂ ਨਾਲ ਮਨਾ ਲਾ ਬਈ, ਅਸੀਂ ਕਿਹੜਾ ਨਿੱਤ ਆਉਣਾ।
ਸਾਨੂੰ ਸ਼ਗਨਾਂ ਨਾਲ ਸਦਾਇਆ,
ਅਸੀਂ ਕਿਹੜਾ ਨਿੱਤ ਆਉਣਾ,
ਸਾਨੂੰ ਸ਼ਗਨਾਂ ਨਾਲ ਸਦਾ ਲਾ ਬਈ ਅਸੀਂ ਕਿਹੜਾ ਨਿੱਤ ਆਉਣਾ।
ਗੁੜ ਦੀ ਜਾਂਦੇ ਪੱਤੇ ਜਾਂਦੇ ਪੱਤੇ ਦੁੱਧ ਬਜ਼ਾਰੋਂ ਲਿਆ ਦੇ ਬਈ ਅਸੀਂ ਕਿਹੜਾ ਨਿੱਤ ਆਉਣਾ। ਸਾਨੂੰ ਚਾਰੇ ਬੁਲਾ ਲਿਆ ਦੇ ਬਈ ਅਸੀਂ ਕਿਹੜਾ ਨਿੱਤ ਆਉਣਾ। ਸਾਨੂੰ ਸ਼ਗਨਾਂ ਨਾਲ ਸਦਾ ਲੈ ਬਈ ਅਸੀਂ ਕਿਹੜਾ ਨਿੱਤ ਆਉਣਾ। ਜਸਵਿੰਦਰ ਕੁੜੀਏ ਤੇਰੀ ਸੋਰੇ ਪਾ ਦੇ ਬਈ ਅਸੀਂ ਕਿਹੜਾ ਨਿੱਤ ਆਉਣਾ। ਸਾਨੂੰ ਸ਼ਗਨਾਂ ਨਾਲ ਸਦਾ ਲਾ ਬਈ ਅਸੀਂ ਕਿਹੜਾ ਨਿੱਤ ਆਉਣਾ। ਅੱਜ ਦਾ ਦਿਨ ਚਾਵਾਂ ਨਾਲ ਮਨਾ ਲਾ ਬਈ ਅਸੀਂ ਕਿਹੜਾ ਨਿੱਤ ਆਉਣਾ।
ਆਪਦੇ ਪੋਤੇ
ਤੇ ਸਿਹਰੇ ਬਣਾ ਸਜਾ ਲਾ ਬਈ ਅਸੀਂ ਕਿਹੜਾ ਨਿੱਤ ਆਉਣਾ। ਨਾਲ ਮਨਾ ਲਾ ਬਈ ਅਸੀਂ ਦਿਨ ਖੁਸ਼ੀਆਂ ਨਾਲ ਖੁਸ਼ੀਆਂ ਨਾਲ ਮਨਾ ਲਾ ਬਈ ਅਸੀਂ ਦਿਨ ਖੁਸ਼ੀਆਂ ਦਾ। ਸਾਨੂੰ ਖੁਸ਼ੀਆਂ ਨਾਲ ਮਨਾ ਲਾ ਬਈ ਇਹ ਦਿਨ ਖੁਸ਼ੀਆਂ ਦਾ। ਅੱਜ ਮੁੰਡੇ ਦੀ ਦਾਦੀ ਫੁੱਲੀ ਨਾ ਸਮਾਵੇ ਬਈ ਇਹ ਦਿਨ ਖੁਸ਼ੀਆਂ ਦਾ। ਨਾ ਲਾਵੇ ਬਈ ਇਹ ਦਿਨ ਖੁਸ਼ੀਆਂ ਦਾ। ਖੁਸ਼ੀਆਂ ਨਾਲ ਮਨਾਵੇ ਬਈ ਇਹ ਦਿਨ ਖੁਸ਼ੀਆਂ ਦਾ।
ਮੁੰਡੇ ਦੀ ਦਾਦੀ
ਫੁੱਲੀ ਨਾ ਸਮਾਵੇ ਬਈ ਇਹ ਦਿਨ ਖੁਸ਼ੀਆਂ ਦਾ। ਖੁਸ਼ੀਆਂ ਨਾਲ ਮਨਾਵੇ ਬਈ ਇਹ ਦਿਨ ਖੁਸ਼ੀਆਂ ਦਾ।
ਰੱਬ ਸਭਨਾਂ
ਤੇ ਲਿਆਵੇ ਬਈ ਇਹ ਦਿਨ ਖੁਸ਼ੀਆਂ ਦਾ। ਰੱਬ ਸਭਨਾਂ ਤੇ ਲਿਆਵੇ ਬਈ ਇਹ ਦਿਨ ਸ਼ਗਨਾਂ ਦਾ।
ਅੱਜ ਘਰ ਦੇ ਵਿੱਚ ਸ਼ਰੀਂਹ ਬੱਝੇ ਗਏ ਆ। ਅੱਜ ਆਪਣੀ ਸਾਰੇ ਦਰਵਾਜ਼ਿਆਂ ਉੱਤੇ ਨਿੰਮ ਬੱਝੀ ਗਈ ਆ। ਸੋ ਅਲੱਗ-ਅਲੱਗ, ਮੈਂ ਪਹਿਲਾਂ ਵੀ ਦੱਸਿਆ ਕਿ ਸਭ ਦੇ ਅਲੱਗ-ਅਲੱਗ ਨਾਮ ਰੱਖੇ ਹੋਏ ਨੇ।
ਤੇ ਸਾਰੇ ਇਕੱਠੇ ਹੋਏ ਆ, ਸੋ ਸਾਰਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਆ। ਆਂਢ ਗੁਆਂਢ, ਭਾਬੀਆਂ, ਸਾਰਾ ਪਰਿਵਾਰ ਇਕੱਠਾ ਹੋਇਆ। ਸੋ ਕੁਝ ਤਸਵੀਰਾਂ ਜਿਹੜੀਆਂ ਸਾਰੇ ਪਰਿਵਾਰ ਨੇ ਇਕੱਠੇ ਹੋ ਕੇ ਕੀਤੀਆਂ, ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਇਹ ਸਾਡੇ ਆਪਣੇ ਨੇ ਜਿਹੜੇ ਸਾਡੇ ਨਾਲ ਖੜ੍ਹੇ ਨੇ, ਸੋ ਵਧੀਆ ਲੱਗਦਾ। ਜਿਹੜੇ ਫਸਟ ਟਾਈਮ ਦੇਖ ਰਹੇ, ਚੈਨਲ ਨੂੰ ਕਰ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਕਰਕੇ ਤੁਸੀਂ ਦੱਸੋ ਸਾਡੇ ਵਲੌਗ ਕਿੱਦਾਂ ਲੱਗਦੇ ਆ। ਫਿਰ ਹੁਣ ਤੁਹਾਨੂੰ ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਵਿੱਚ। ਉਦੋਂ ਮਹੰਤ ਆਉਂਦੇ ਨੇ, ਫਿਰ ਨੈਕਸਟ ਵਲੌਗ ਮਹੰਤਾਂ ਦੇ ਨਾਲ ਆਊਗਾ। ਸੋ ਘਰ ਦੇ ਵਿੱਚ ਰੌਣਕ ਇੱਕ ਵਾਰੀ ਫੇਰ ਲੱਗੂਗੀ। ਮਿਲਦੇ ਹਾਂ ਫਿਰ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।